ਕਾਲਜੀ ਸਾਰਿਆਂ ਨੂੰ ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਯਾਰ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਭੈਣ ਭਰਾ ਪੜਾਈ ਪਤਾ ਮੰਗ ਐਡ ਪੋਲੀ ਆਪਣੀ ਇਹ ਸਾਰੀ ਜਾਣਕਾਰੀ ਸਾਨੂੰ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਉਸ ਤੋਂ ਬਾਅਦ ਜਿੰਨਾ ਚੰ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਇਹੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਕਿਉਂਕਿ ਸਾਡਾ ਕੰਮ ਆ ਸਿਰਫ ਰਿਸ਼ਤੇ ਦੀ ਐਡ ਪਾਉਣਾ ਤੇ ਸਾਡੇ ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ ਤੁਹਾਨੂੰ ਵੀਡੀਓ ਚ ਜੋ ਵੀ ਰਿਸ਼ਤਾ ਪਸੰਦ ਆਉਂਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਰਿਸ਼ਤੇ ਦੀ ਗੱਲ ਅੱਗੇ ਕਰ ਸਕਦੇ ਹੋ ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ ਦਸੰਬਰ 1998 ਕੱਦ 5 ਫੁੱਟ 10 ਇੰਚ ਉੱਚਾ ਸਿਵਲ ਇੰਜੀਨੀਅਰ ਦੀ ਡਿਗਰੀ ਜੌਬ ਸਿਵਲ ਇੰਜੀਨੀਅਰ ਕੈਲਗਰੀ ਕੈਨੇਡਾ ਵਿੱਚ ਲੜਕਾ ਕੈਨੇਡਾ ਪੀਆਰ ਆ ਪਰਿਵਾਰ ਵਿੱਚ ਮਾਤਾ ਹਾਊਸ ਕੀ ਨੂੰ 15 ਕਿਲੇ ਜਮੀਨ ਆਉਂਦੀ ਆ ਪਤਾ ਬਠਿੰਡਾ ਸਿਟੀ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਆ ਮੰਗੇ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਆ ਲੜਕੀ ਦੀ ਉਮਰ ਲੜਕੇ ਨਾਲ ਛੋਟੀ ਹੋਵੇ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਫੋਨ ਨੰਬਰ ਦਿੱਤੇ ਹੈ ਜੀ ਤੁਸੀਂ ਵਧੀਆ ਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਰਾਮਦਾਸੀ ਸਿੱਖ ਲੜਕਾ ਉਮਰ 30 ਸਾਲ ਕੱਦ 6 ਫੁੱਟ ਗੋਤ ਪਟੋਆ ਤੇ ਮਹੀ ਪੜਾਈ ਬੀਏ ਜਲੰਧਰ ਪੰਜਾਬ ਤੋਂ ਡਿਪਲੋਮਾ ਕੰਪਿਊਟਰ ਸਾਇੰਸ ਤੇ ਡਿਪਲੋਮਾ ਆਟੋਮੋਟਿਵ ਦਾ ਕੈਨੇਡਾ ਤੋਂ ਜੌਬ ਲੜਕਾ ਕੈਨੇਡਾ ਵਿੱਚ ਆਟੋਮੋਟਮ ਮੈਨੇਜਰ ਆ ਆਪਣੀ ਬੋਇਲ ਬੈਨ ਆ ਲੜਕਾ ਕੈਨੇਡਾ ਪੀਆਰ ਆ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਇੰਡੀਆ ਦਾ ਪਤਾ ਜਲੰਧਰ ਆ ਪਰਿਵਾਰ ਵਿੱਚ ਮਾਤਾ ਪਿਤਾ ਜੌਬ ਤੋਂ ਰਿਟਾਇਰ ਨੇ ਇੱਕ ਭੈਣ ਕੈਨੇਡਾ ਪੀਆਰ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਪੀਆਰ ਲੜਕੀ ਚਾਹੀਦੀ ਆ ਵੈਨਕੂਵਰ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਪ੍ਰੀਤ ਸਿੰਘ ਜਨਮ 9/10/1995 ਕਾਸਟ ਖੱtre ਸਿੱਖ ਕੱਦ 5 ਫੁੱਟ 8 ਇੰਚ ਗੋਤ ਭੰਡਾਰੀ ਪੜਾਈ ਐਮ ਐਸ ਸੀ ਫਿਜ਼ਿਕਸ ਅਤੇ ਬੀ ਐਡ ਪਤਾਲ ਜਗਰਾਉਂ ਜ਼ਿਲ੍ਹਾ ਲੁਧਿਆਣਾ ਪਰਿਵਾਰ ਵਿੱਚ ਪਿਤਾ ਕਨਵਲਜੀਤ ਸਿੰਘ ਮਾਤਾ ਕੁਲਦੀਪ ਕੌਰ ਦੋ ਭੈਣਾਂ ਮੈਰਿਡ ਨੇ ਲੜਕਾ ਸੋਨਾ ਸੁਨੱਖਾ ਨਿਸ਼ਚਿਤ ਰਹਿਤ ਵਧੀਆ ਘਰ ਪਰਿਵਾਰ ਤੋਂ ਆ ਜੋਬ ਟੀਚਰ ਅਤੇ ਕੋਚਿੰਗ ਸੈਂਟਰ ਦੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਈ ਕਿ ਗੁਰਸਿੱਖ ਲੜਕੀ ਚਾਹੀਦੀ ਹੈ ਕਿਸੇ ਵੀ ਕਾਸ਼ ਦੇ ਨਾਲ ਸੰਪਰਕ ਕਰ ਸਕਦੇ ਨੇ ਕੋਈ ਜਾਤੀ ਬੰਧਨ ਨਹੀਂ ਹੈ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਤਜਿੰਦਰ ਸਿੰਘ ਜਨਮਿਕ 7/1994 ਕੱਦ 5 ਫੁੱਟ 8 ਇੰਚ ਕਾਸ਼ ਜਰਸੀ ਗੁੱਤ ਚੀਮਾ ਪੜਾਈ ਪਲੱਸ 2 ਪਤਾ ਰੰਗੜ ਨੰਗਲ ਤਹਿਸੀਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਪਰਿਵਾਰ ਵਿੱਚ ਪਿਤਾ ਅਰਵੀਚੂ ਰਿਟ ਕੇਲੀਆ ਵਿੱਚ ਪੀਆਰ ਆ ਜਮੀਨ 2 ਕਿੱਲੇ ਆ ਕੰਮ ਖੇਤੀਬਾੜੀ ਦੇ ਨਾਲ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਲੜਕਾ ਸੋਨਾ ਸੁਨੱਖਾ ਨਿਸ਼ੇ ਤੋਂ ਰਹਿਤ ਸੁੱਧ ਵੈਸ਼ ਨੂੰ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ ਵਰਸਮਾ ਲੈਣ ਵਾਲੀ ਪਰਿਵਾਰ ਦੀ ਸੇਵਾ ਕਰਨ ਵਾਲੀ ਲੜਕੀ ਚਾਹੀਦੀ ਹੈ ਜਰਸੀ ਕਾਸਟ ਨੂੰ ਪਹਿਲਾ ਬਾਕੀ ਹੋਰ ਉੱਚ ਕਾਸਟ ਵੀ ਸੰਪਰਕ ਕਰ ਸਕਦੇ ਨੇ ਮੈਰिज ਵੀਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲਾਵਿਸ਼ ਕੁਲਰ ਮੰਗਲੀਕ ਲੜਕਾ ਜਨਮ 18/1/1992 ਜਨਮ ਦਾ ਸਮਾਂ 6:30 AM ਜਨਮ ਸਥਾਨ ਸ੍ਰ ਪੜਾਈ ਗ੍ਰੈਜੂਏਟ ਕੰਪਲੀਟ ਬੈਚਲਰਸ ਡਿਗਰੀ ਪਰਿਵਾਰ ਵਿੱਚ ਪਿਤਾ ਰਿਟਾਇਰ ਬਿਜ਼ਨਸਮੈਨ ਨੇ ਮਾਤਾ ਹਾਊਸ ਵਾਈਫ ਨੇ ਤਿੰਨ ਪਣਾ ਮੈਰਿਡ ਨੇ ਪੰਜਾਬ ਵਿੱਚ ਅੰਮ੍ਰਿਤਸਰ ਵਿੱਚ ਇੱਕ ਤਿੰਨ ਪਣਾ ਮੈਰਿਡ ਨੇ ਅੰਮ੍ਰਿਤਸਰ ਵਿੱਚ ਲੜਕਾ ਪੁਰਤਕਾਲ ਵਿੱਚ ਹੈ ਜੋ ਪ੍ਰਾਈਵੇਟ ਜੌਬ ਕਰਦਾ ਪੁਰਤਕਾਲ ਵਿੱਚ ਆਮਦਨ 25 ਲੱਖ ਲੜਕਾ ਸੁਨਸਿਖਾ ਨਿਸ਼ੀਪੁਰਾਤ ਵਧੀਆ ਘਰ ਪਰਿਵਾਰ ਤੋਂ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਗ੍ਰੈਜੂਏਟ ਮੰਗਲੀਕ ਲੜਕੀ ਚਾਹੀਦੀ ਹੈ ਲੜਕੀ ਕਿਸੇ ਵਿਕਾਸ ਜੁਮੇ ਹਿੰਦੂ ਕਾਸ ਸ਼ਰਮਾ ਮਹਾਜਨ ਖੱਤਰੀ ਤੋਂ ਹੋਵੇ ਮੈਰਿਜ ਵਿਲੋ ਵਾਲੇ ਪਰਿਵਾਰ ਨੂੰ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸੁਭਮ ਬਾਸਲ ਕਾਸਟ ਅਗਲਾਵਾ ਅਗਰਵਾਲ ਜਨਮ 24/11/1995 ਕੱਦ 6 ਫੁੱਟ ਪੋਤ ਬਾਸਲ ਪੜਾਈ ਇੰਡੀਆ ਤੋਂ ਬੀਏ ਐਲਐਲਬੀ ਐਡਵੋਕੇਟ ਦੀ ਪ੍ਰੈਕਟਿਸ 2 ਸਾਲ ਦੀ ਕੈਨੇਡਾ ਪੈਰਾਲੀਗਲ ਪਰਿਵਾਰ ਦਾ ਕਪੜੇ ਦਾ ਬਿਜ਼ਨਸ ਦਾ ਕੰਮ ਆ ਮਾਤਾ ਪਿਤਾ ਕੁਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਤੇ ਇੱਕ ਭੈਣ ਕੈਨੇਡਾ ਸਿਟੀਜ਼ਨ ਆ ਇੰਡੀਆ ਦਾ ਪਤਾ ਫਰੀਦਕੋਟਾ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਆ ਲੜਕਾ ਸੋਨਾ ਸੁਨਾਖਾ ਨਛੇਤ ਰੈਤ ਵਧੀਆ ਘਰ ਪਰਿਵਾਰ ਤੋਂ ਮੰਗ ਕਰ ਰਹੇ ਨੂੰ ਵ ਚਾਹੀਦੀ ਹੈ ਜੇ ਲੜਕੀ ਇੰਡੀਆ ਤੋਂ ਹੋਵੇ ਵਧੀਆ ਪਰਿਵਾਰ ਤੋਂ ਹੋਵੇ ਪਰਿਵਾਰ ਵਿਚਾਰ ਕਰ ਸਕਦਾ ਤਾਂ ਵੀ ਕੋਈ ਮੰਗ ਨਹੀਂ ਹੈ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ अगला रिश्ता नोडगुरो जी नाम सिंह जन्म 1994 कद 5 फुट 6 इंच कास्ट जटसी गोत सोड्डी पता माहिलपुर जिला होशियारपुर पढ़ाई प्लस 2 ਤੋਂ ਬਾਅਦ ਇਲੈਕਟ੍ਰੋਨਿਕ ਕਮਿਊਨੀਕੇਸ਼ਨ ਐਂਜਿਨਰੀング ਦਾ ਡਿਪਲੋਮਾ ਅਤੇ ਡਿਪਲੋਮਾ ਇਨ ਕੰਪਿਊਟਰ ਸਾਇੰਸ ਐਂਜਿਨਰੀング ਪਰਿਵਾਰ ਵਿੱਚ ਪਿਤਾ ਸਰਪੰਚ ਨੇ ਮਾਤਾ ਹਾਊਸ ਵਾਈਫ ਨੇ ਇਕੱਲਾ ਲੜਕਾ ਕੋਈ ਪੈਂਡ ਪ੍ਰਾਨੀਆ ਲੜਕੇ ਨੂੰ 18 ਕਿੱਲੇ ਜ਼ਮੀਨਾਂ ਹੁੰਦੀਆਂ ਕੰਮ ਖੇਤੀਬਾੜੀ ਦਾ ਸਾਰਾ ਪਰਿਵਾਰ ਵੈਸ਼ਨੂ ਵਾਲਾ ਲੜਕੇ ਦਾ ਲੜਕੀ ਦੀ ਆਪਣੀ ਵਧੀਆ ਕੋਠੀ ਆਪਣੀ ਗੱਡੀ ਅਤੇ ਖੇਤੀ ਦਾ ਸਾਰਾ ਸਮਾਨ ਆਪਣੇ ਘਰ ਦਾ ਹੈ ਲੜਕਾ ਸੋਨਾ ਸੁਨੱਖਾ ਨਿਸ਼ਚਿਤ ਰਿਹਾ ਤੇ ਵਧੀਆ ਆਮਦਨਾਂ ਵਧੀਆ ਲੜਕੀ ਚਾਹੀਦੀ ਹੈ ਲੜਕੀ ਵਧੀਆ ਸੁਆਦੀ ਜਰਸੀ ਪਰਿਵਾਰ ਤੋਂ ਵੀ ਲੜਕੀ ਕੈਨੇਡਾ ਤੋਂ ਹੀ ਉਹ ਵੀ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਨਾਮ ਫੋਨ ਗਨ ਜੀ ਫੋਨ ਨੰਬਰ ਬਰ ਸਭ ਨੰਬਰ ਦਿੱਤੇ ਨੇ ਪਰ ਬਾਅਦ ਦੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 17 6995 ਕਦ 5 ਫੁੱਟ 5 ਇੰਚ ਕਾਸ ਜਰਸੀ ਗੋਤ ਗਿੱਲ ਪਤਾ ਸ੍ਰੀ ਅਮਰਸਰ ਸਾਹਿਬ ਜ਼ਮੀਨ 5 ਕਿਲੇ ਪੜਾਈ ਪਲੱਸ 2 ਸੀਵੀਐਸਈ ਕੈਨੇਡਾ ਤੋਂ ਪੜਾਈ ਬਿਜ਼ਨਸ ਮਾਰਕੀਟਿੰਗ ਦੀ ਸ਼ੇਡਨ ਕਾਲਜ ਕੈਨੇਡਾ ਤੋਂ ਪਰਿਵਾਰ ਵਿੱਚ ਮਾਤਾ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਸ੍ਰੀ ਅਮਰਸਰ ਸਾਹਿਬ ਵਿੱਚ ਇੱਕ ਭਰਾ ਕੈਨੇਡਾ ਪੀਅਰ ਹੈ ਲੜਕਾ ਵੀ ਕੈਨੇਡਾ ਪੀਅਰ ਹੈ ਜੌਬ ਟਰੱਕ ਡਰਾਈਵਰ ਦੀ ਲੜਕਾ ਸੋਨਾ ਸਨਖਾ ਨਿਸ਼ਚਿਤ ਰਾਇਤ ਵਧੀਆ ਘਰ ਪਰਿਵਾਰ ਤੋਂ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਨੀ ਸਨਖੀ ਕੈਨੇਡਾ ਪੀਅਰ ਜੇ ਬਰਕਵਰ ਮੁੰਡ ਵਾਲੀ ਲੜਕੀ ਚਾਹੀਦੀ ਹੈ ਜੇ ਲੜਕੀ ਇੰਡੀਆ ਤੋਂ ਹੋਵੇ ਵਧੀਆ ਡਿਗਰੀ ਕੀਤੀ ਹੋਵੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਹਿੰਦੂ ਜੱਟ ਲੜਕੀ ਜਨਮ 1997 ਕੱਦ 5 ਫਿਰ 2 ਇੰਚ ਪੜ੍ਹਾਈ ਪਲੱਸ 2 ਸੀਵੀਐਸਸੀ ਬੀਐਸਸੀ ਨਰਸਿੰਗ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾ ਗਵਰਨਮੈਂਟ ਜੌਬ ਕਰਦਾ ਜੌਬ ਲੜਕੀ ਨਰਸਿੰਗ ਅਫਸਰ ਆ ਤਨਖਾਹ 1 ਲੱਖ 5000 ਮਹੀਨੇ ਦੀ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਮੰਗ ਹੈ ਇਹਨਾਂ ਨੂੰ ਵਧੀਆ ਹਿੰਦੂ ਜੱਟ ਪਰਿਵਾਰ ਤੋਂ ਪੜਿਆ ਲਿਖਿਆ ਸੋਹਣਾ ਸੁਨੱਖਾ ਲੜਕਾ ਚਾਹੀਦਾ ਲੜਕਾ ਗਵਰਨਮੈਂਟ ਜੌਬ ਤੇ ਹੋਵੇ ਜਿਵੇਂ ਨਰਸਿੰਗ ਅਫਸਰ ਫਾਰਮੇਸੀ ਕੇਂਦਰੀ ਵਿਦਿਆਲੇ EMPLOYE ARMY NAVY AIR FORCE CRP ਵੇ ਲੜਕੀ ਨੂੰ 5 ਕਿਲੇ ਜ਼ਮੀਨੋ ਦੇ ਲੜਕਾ ਜਲੰਧਰ ਗੁਰਦਾਸਪੁਰ ਅਮਰਸੇ ਸੈ ਪਠਾਨਕੋਟ ਪੰਜਾਬ ਜੰਮੂ ਤੋਂ ਹੋਵੇ ਮੈਰिज ਜ਼ੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗਗਨਦੀਪ ਸਿੰਘ ਜਨਮ 26/5/1997 ਕਾਸਟ ਜਰਸੀ ਗੋਤ ਖੋਸਾ ਕੱਦ 6 ਫੁੱਟ ਪੜ੍ਹਾਈ ਪਲੱਸ 2 ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾਰਮੀ ਵਿੱਚ ਜੋਬ ਕਰਦਾ ਮੈਰਿਡ ਹੈ ਇੱਕ ਭੈਣ ਮੈਰਿਡ ਹੈ ਜ਼ਮੀਨ 8 ਕਿੱਲੇ ਆ ਪਤਾ ਤਲਵੰਡੀ ਪਾਈ ਕੀ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਆ ਜੋਬ ਲੜਕਾ ਇੰਡੀਆ ਆਰਮੀ ਵਿੱਚ ਗਵਰਨਮੈਂਟ ਜੋਬ ਕਰਦਾ ਲੜਕੇ ਦਾ ਥੋੜੇ ਸਮੇਂ ਤੋਂ ਤਲਾਕ ਹੋਇਆ ਲੜਕਾ ਵੇਖਸੂਰ ਹੈ ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੁਆਰੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਦਾਜ ਦੇ ਕੋਈ ਮੰਗਨੀਆ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾ ਮਨਦੀਪ ਸਿੰਘ ਉਮਰ 26 ਸਾਲ ਕੱਦ 5 ਫੁੱਟ 10 ਇੰਚ ਪੜਾਈ ਪਲੱਸ 2 ਗੋਤਮ ਥੋੜਾ ਪਤਾ ਪਟਿਆਲਾ ਰਾਜਪੁਰਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਕੱਲਾ ਲੜਕਾ ਕੋਈ ਭੈਣ ਭਰਾ ਨਹੀਂ ਹੈ ਜ਼ਮੀਨ 11 ਕਿੱਲੇ ਕੰਮ ਲੜਕਾਰਮੀ ਵਿੱਚ ਜੋਬ ਕਰਦਾ ਜੀ ਵਧੀਆ ਆਮਦਨ ਵਧੀਆ ਘਰ ਪਰਿਵਾਰਾ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਮੰਗਿਆ ਨੂੰ ਵਧੀਆ ਪਰਿਵਾਰ ਤੋਂ ਜੜਸਿਕ ਪਰਿਵਾਰ ਤੋਂ ਵਧੀਆ ਸੁਹਾਦੀ ਘਰੇਲੂ ਲੜਕੀ ਚਾਹੀਦੀ ਹੈ ਦਾਸ ਦੀ ਕੋਈ ਮੰਗ ਨਹੀਂ ਹੈ ਪਰਿਵਾਰ ਵੱਲੋਂ ਮੈਰਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨਾਮ ਕੌਰ ਜਨਮ 1995 ਕੱਦ 5 ਫੁੱਟ 2 ਇੰਚ ਕਸਟ ਜਰਸੀ ਪੜਾਈ ਬੀਐਸਸੀ ਨਰਸਿੰਗ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਪਤਾ ਤਰਨਤਨ ਸਾਹਿਬਾ ਲੜਕੀ ਕੈਨੇਡਾ ਪੀਆਰ ਹੈ ਜੌਬ ਆਰ ਐਨ ਜੌਬ ਹਸਪੀਟਲ ਕੈਨੇਡਾ ਵਿੱਚ ਲੜਕੀ ਬ੍ਰੈਂਟਨ ਵਿੱਚ ਰਹਿੰਦੀ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਅਜੀ ਮੰਗ ਕਰਨ ਵਧੀਆ ਜੱੜ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਵਿੱਚ ਤੋਂ ਹੋਵੇ ਭਾਵੇਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜੀ ਜ਼ਮੀਨਦਾਰ ਤੋਂ 15 ਕਿੱਲੇ ਹੋਵੇ ਮੈਰਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਚਾਰ ਨਵਾਂ 1998 ਕੱਦ 6 ਫੁੱਟ ਕਾਰਸ ਜਰਸੀ ਗੋਤਸਰਾ ਇੰਡੀਆ ਦਾ ਪਤਾ ਤਰਨਤਨ ਸਾਇ ਪੜਾਈ ਬੀ ਕਾਮ ਪਰਿਵਾਰ ਵਿੱਚ ਮਾਤਾ ਪਿਤਾ ਤੇ ਲੜਕੇ ਦੇ ਦਾਦੀ ਨੇ ਇੱਕ ਪੈਣ ਕੈਨੇਡਾ ਵਿੱਚ ਹੈ ਜ਼ਮੀਨ 6 ਕਿਲੇ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਬ੍ਰੈਮਟਨ অন্ਟਾਰੀਓ ਵਿੱਚ ਰਹਿੰਦਾ ਹੈ ਜੌਬ ਗੈਸਨ ਜੈਸੀ ਵਿੱਚ ਮੈਨੇਜਰ ਆ ਲੜਕੇ ਕੋਲੇ 10 ਸਾਲ ਦਾ ਯੂ ਐਸ اے ਦਾ ਵੀਜ਼ਾ ਵੀ ਹੈ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਤੇ ਪਗਵੰਦ ਹੈ ਲੜਕਾ ਵਧੀਆ ਘਰ ਪਰਿਵਾਰ ਤੋਂ ਮੰਗਿਆ ਉਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਸਿਰਫ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਆ ਲੜਕੀ ਜਰਸੀ ਕਾਸਟ ਨੂੰ ਪਹਿਲਾ ਬਾਕੀ ਹੋਰ ਉਚ ਕਾਸਟ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਰਨਬੀਰ ਸਿੰਘ ਜਨਮ 23 06 1998 ਕੱਦ 5 ਫੁੱਟ 8 ਇੰਚ ਪੜ੍ਹਾਈ ਐਮ ਐਸ ਸੀ ਕਮਿਸਟਰੀ ਬੀ ਐ ਡੀ ਸੀ ਟੈਟ ਪੀ ਟੈਟ ਕਲੀਅਰ ਗੋਤ ਭੰਡਾਰੀ ਕਾਸਟ ਖੱਤਰੀ ਸਿੱਖ ਪਰਵਾਰ ਵਿੱਚ ਪਿਤਾ ਸਰਕਾਰੀ ਟੀਚਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਹੈ ਪਤਾ ਜਗਰਾਉਂ ਜ਼ਿਲ੍ਹਾ ਲੁਧਿਆਣਾ ਜੌਬ ਲੜਕਾ ਪ੍ਰਾਈਵੇਟ ਟੀਚਰ ਦੀ ਜੌਬ ਕਰਦਾ ਨਾਲ ਆਪਣਾ ਟਿਊਸ਼ਨ ਸੈਂਟਰ ਆ ਲੜਕਾ ਸੋਨਾ ਸੁਨੱਖਾ ਨਿਸ਼ਚਿਤ ਰਹਿਤ ਵਧੀਆ ਘਰ ਪਰਿਵਾਰ ਤੋਂ ਮੰਗਿਰਨ ਵਧੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਵੈਲ ਐਜੂਕੇਟਡ ਹੋਵੇ ਖਤਰੀਕਾਸ਼ ਨੂੰ ਪਹਿਲਾ ਬਾਕੀ ਹੋਰ ਅਰੋੜਾ ਜਾਂ ਜਨਰਲ ਕਾਸਟ ਵੀ ਸੰਪਰਕ ਕਰ ਸਕਦੇ ਨੇ ਜੀ ਦਾਸ ਦੀ ਕੋਈ ਮੰਗ ਨਹੀਂ ਮਹਾਰਾਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿਦਾਰਥ ਜਨਮਤੀ 11/1996 ਜਨਮ ਦਾ ਟਾਈਮ 4:48 AM ਗੋਤ ਭਾਰਤਵਾਜ ਕਾਸਟ ਬ੍ਰਾਹਮਣ ਬਿਰਾਦਰੀ ਸਦਾਤੀਆ ਕੱਦ 5 ਫੁੱਟ 7 ਇੰਚ ਪੜਾਈ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਪ੍ਰੋਮ ਕੈਨੇਡਾ ਤੋਂ ਇੰਡੀਆ ਦਾ ਪਤਾ ਦੀਨਾਨਗਰ ਪਰਿਵਾਰ ਵਿੱਚ ਪਿਤਾ ਚੰਦਰ ਹਾਸਿਕਪਰਾ ਕੈਨੇਡਾ ਵਿੱਚ ਹੈ ਲੜਕਾ ਵੀ ਕੈਨੇਡਾ ਪੀਆਰ ਆ ਜੋਬ ਟ੍ਰਾਂਸਲੋਪਰੇਟਰ ਦੀ ਲੜਕਾ ਸੋਨਾ ਸੁਨੱਖਾ ਵਧੀਆ ਵੈਸ਼ਨੂ ਘਰ ਪਰਿਵਾਰ ਤੋਂ ਵਧੀਆ ਆਮਦਨ ਮੰਗੇ ਨਾ ਉਹਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਵਾਲੀ ਲੜਕੀ ਨੂੰ ਪਹਿਲਾ ਜਾ ਲੜਕੇ ਇੰਡੀਆ ਤੋਂ ਹੋਵੇ ਜਾ ਲੜਕੀ ਨੇ ਬੀਟੱਕ ਜਾ ਨਰਸਿੰਗ ਐਮ ਐਸ ਸੀ ਕੀਤੀ ਹੋਵੇ ਪਠਾਨਕੋਟ ਗੁਰਦਾਸਪੁਰ ਧਾਰੀਵਲ ਬਟਾਲਾ ਸ੍ਰੀ ਅਮਰਸਰ ਸਾਹਿਬ ਜਲੰਧਰ ਤੋਂ ਹੋਵੇ ਮੈਰिज ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ ਉਨ 95 ਕੱਦ 5 ਫੁੱਟ 5 ਇੰਚ ਗੋਤ ਸਿੱਧੂ ਬਰਾੜ ਪੜਾਈ ਡਿਪਲੋਮਾ ਹਸਪੀਟੈਲਿਟੀ ਸਿੰਗਾਪੁਰ ਤੋਂ ਅਤੇ ਬਿਜ਼ਨਸ ਸਟੱਡੀ ਸਾਈਪ੍ਰਸ ਪਿਛਲੇ 6 ਸਾਲਾ ਤੋਂ ਪਤਾ ਇਹਨਾਂ ਦਾ ਚੰਡੀਗੜ੍ਹ ਸਿਟੀ ਪੰਜੋੜਾ ਪਰਿਵਾਰ ਵਿੱਚ ਪਿਤਾ ਜੋਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਕੈਨੇਡਾ ਵਿੱਚ ਹੈ ਭਰਾ ਕੋਈ ਨਹੀਂ ਹੈ ਜ਼ਮੀਨ ਢਾਈ ਕਿੱਲੇ ਆ ਵਧੀਆ ਘਰ ਪਰਿਵਾਰਾ ਲੜਕੀ ਸੋਣੀ ਸੁਨੱਖੀ ਸਾਗੀ ਸਾਈਪ੍ਰਸ ਵਿੱਚ ਆ ਮੰਗ ਰਹੇ ਨੇ ਵਧੀਆ ਘਰ ਪਰਿਵਾਰ ਤੋਂ ਪੜਿਆ ਲਿਖਿਆ ਸੋਨਾ ਸੁਨੱਖਾ ਗੁਰਸਿੱਖ ਪਰਿਵਾਰ ਤੋਂ ਅਮਰਤਧਾਰੀ ਲੜਕਾ ਚਾਹੀਦਾ ਕਟਿੰਗ ਅਲਾ ਜੇ ਲੜਕਾ ਇੰਡੀਆ ਤੋਂ ਹੋਵੇ ਤਾਂ 5 ਕਿਲੇ ਜ਼ਮੀਨ ਹੋਵੇ ਵਧੀਆ ਬਿਜ਼ਨਸ ਹੋਵੇ ਲੜਕਾ ਮੋਗਾ ਫਰੀਦਕੋਟ ਪਾਇਕੀ ਤਲਵੰਡੀ ਜੀਰਾ ਤਰਨਤਨ ਸਾਹਿਬ ਨਿਊ ਚੰਡੀਗੜ੍ਹ ਤੋਂ ਹੋਵੇ ਮੈਰिज ਵਿਰੋ ਵਾਲੇ ਪਰਿਵਾਰ ਨੂੰ ਫੋਨ ਆਕਰਨ ਜੀ ਫੋਨ ਨੰਬਰ ਦਿੱਤਾ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1998 ਕਾਸਟ ਜਰਸੀ ਗੋਤ ਸੰਧੂ ਕੱਦ 5 ਫੁੱਟ 8 ਇੰਚ ਪੜ੍ਹਾਈ ਪਲੱਸ 2 ਜੀ ਐਨ ਐਮ ਪਤਾ ਸੰਗਰੂਰ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੰਡੀਆ ਵਿੱਚ ਨੇ ਇੱਕ ਭੈਣ ਕੈਨੇਡਾ ਵਿੱਚ ਅਨਮੈਲੜਾ ਸਾਰਾ ਪਰਿਵਾਰ ਗੁਰਸਿੱਖ ਹੈ ਇਕੱਲਾ ਲੜਕਾ ਜਮੀਨ 10 ਕਿਲੇ ਲੜਕਾ ਸੋਨਾ ਸੁਨੱਖਾ ਗੁਰਸਿੱਖ ਅਮਰਤਧਾਰੀ ਹੈ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਭਾਵੇਂ ਇੰਡੀਆ ਤੋਂ ਵੀ ਜੀਐਨਐਮ ਵਾਲੀ ਲੜਕੀ ਨੂੰ ਪਹਿਲ ਹੈ ਬਲਕਿ ਦਾ ਅਮਤ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਜੇ ਨਾ ਛਕਿਆ ਹੋਵੇ ਤਾਂ ਵੀ ਪਰਿਵਾਰ ਨੂੰ ਫੋਨ ਕਰ ਸਕਦੇ ਨੇ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 14-11-1984 ਕੱਦ 5.7 ਇੰਚ ਕਾਸਟ ਜਰਸੀ ਗੋਤ ਵੈਦਵਾਨ ਪੜ੍ਹਾਈ ਪਲੱਸ 2 ਪਤਾ ਮੁਹਾਲੀ ਪਰਿਵਾਰ ਵਿੱਚ ਮਾਤਾ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰ ਨੇ ਵਧੀਆ ਪੈਨਸ਼ਨ ਆਉਂਦੀ ਹੈ ਇੱਕ ਭੈਣ ਮੈਰਿਡ ਹੈ ਜਰਮਨ ਵਿੱਚ ਹੈ ਲੜਕੇ ਦੀ ਮਾਲੀ ਵਿੱਚ ਵਧੀਆ ਦੋ ਮੰਜ਼ਲੀ ਕੋਠੀ ਇੱਕ ਪਲਾਟ ਹੈ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਲੜਕਾ ਤਲਾਕਸ਼ੁਦਾ ਇਟਲੀ ਵਿੱਚ ਪੀਅਰ ਹੈ ਇਟਲੀ ਵਿੱਚ ਰਹਿੰਦਾ ਹੈ ਮੰਗ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਵਧੀਆ ਪੜੀ ਲਿਖੀ ਐਜੂਕੇਟਰ ਲੜਕੀ ਚਾਹੀਦੀ ਐ ਲੜਕੀ ਵਧੀਆ ਸੁਆਦੀ ਹੋ ਵੇਟਲੀ ਤੋਂ ਲੜਕੀ ਨੂੰ ਪਹਿਲ ਐ ਲੜਕੀ ਕੁਵਾਰੀ ਹੋਵੇ ਜਾਂ ਤਲਾਕਸ਼ੁਦਾ ਹੋਵੇ ਬਿਨਾਂ ਬੱਚੇ ਤੋਂ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਪਰਿਵਾਰ ਵੱਲੋਂ ਦੱਸਦੀ ਕੋਈ ਮੰਗ ਨਹੀਂ ਐ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗੁਰਜੰਟ ਸਿੰਘ ਜਨਮ 2/1999 ਕਾਰਸੇ ਜਰਸੀ ਗੋਤ ਰੰਧਾਵਾ ਕੱਦ 5 ਫੁੱਟ 8 ਇਚ ਪੜਾਈ ਬੀ ਕਾਮ ਜੋਬ ਆਰਮੀ ਚ 5 ਸਾਲਾਂ ਤੋਂ ਜਮੀਨ ਦੋ ਕਿੱਲੇ ਪਤਾ ਪਟਿਆਲਾ ਪਰਿਵਾਰ ਵਿੱਚ ਪਿਤਾ ਸਰਜੀਤ ਸਿੰਘ ਪ੍ਰਾਈਵੇਟ ਜੋਬ ਕਰਦੇ ਨੇ ਮਾਤਾ ਗੁਰਮੀਤ कौर ਇੱਕ ਭੈਣ ਮੈਰਿਡ ਐ ਸੈਟਲਡ ਜੁਕੇ ਵਿੱਚ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਜੀ ਲੜਕਾ ਸਰਦਾਰ ਆ ਵਧੀਆ ਆਮਦਨ ਆ ਵਧੀਆ ਘਰ ਪਰਿਵਾਰ ਆ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਘਰੇ ਨੂੰ ਲੜਕੀ ਚਾਹੀਦੀ ਹੈ ਜਾਂ ਲੜਕੀ ਟੀਚਰ ਦੀ ਜੋਬ ਕਰਦੀ ਹੋਵੇ ਪੜੀ ਲਿਖੀ ਹੋਵੇ ਪਟਿਆਲੇ ਦੇ ਨੇੜੇ ਦੇ ਏ ਜੋ ਔਵੇ ਮੈਰਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਨਵਦੀਪ ਸਿੰਘ ਜਨਮ 31/10/1990 ਜਨਮ ਦਾ ਸਮਾਠ 48 ਪੀਐਮ ਜਨਮ ਸਥਾਨ ਪਟਿਆਲਾ ਕਾਸ ਜਰਸੀ ਗੋਤ ਚੀਮਾ ਗੱਦ 5/9 ਚ ਪੜਾਈ ਪੀਜੀ ਪ੍ਰੋਜੈਕਟ ਮੈਨੇਜਮੈਂਟ ਪੀਕੇ ਇੰਜੀਨੀਅਰਿੰਗ ਬੀਟਕ ਪਰਿਵਾਰ ਵਿੱਚ ਪਿਤਾ ਪੰਜਾਬ ਗਵਰਨਮੈਂਟ ਜੋਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਫਾਈਨੈਂਸ਼ੀਅਲ ਜੋਬ ਕਰਦਾ ਹੈ ਲੜਕਾ ਕੈਨੇਡਾ ਪੀਆਰ ਸਿਟੀਜ਼ਨ ਆ ਕੈਨੇਡਾ ਦਾ ਪਤਾ ਬ੍ਰੈਂਡਫੋਰਟ 온ਟਾਰੀਓ ਜੋ ਪ੍ਰੀ ਕੰਟਰাকਸ਼ਨ ਡਿਜ਼ਾਈਨ ਕੰਸਲਟ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਆ ਇੰਡੀਆ ਦਾ ਪਤਾ ਲੁਧਿਆਣਾ ਮੰਗ ਕਰਨ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਤੋਂ ਹੋਵੇ ਕੈਨੇਡਾ ਪੀਆਰ ਆਈਟੀ ਸੈਕਟਰ ਵਾਲੀ ਲੜਕੀ ਨੂੰ ਪਹਿਲ ਹੈ ਜਾਂ ਲੜਕੀ ਨੇ ਗ੍ਰੈਜੂਏਸ਼ਨ ਜਾਂ ਐਮਬੀਏ ਕੀਤੀ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਹੈ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਿਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਨਾਮ ਸਿੰਘ ਜਨਮ 29 1998 ਕਾਸ ਜਰਸੀ ਗੁੱਤ ਘੁੰਮਣ ਕੱਦ 6 ਫੁੱਟ ਪੜਾਈ ਗ੍ਰੈਜੂਏਸ਼ਨ ਪਤਾ ਬਟਾਲਾ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਨੇ ਇੱਕ ਮੈਰਿਡ ਐ ਇੱਕ ਦੀ ਇੰਗੇਜਮੈਂਟ ਹੋਈ ਐ ਲੜਕੇ ਨੂੰ 11 ਕਿੱਲੇ ਜ਼ਮੀਨ ਆਉਂਦੀ ਐ ਲੜਕੇ ਦੀ ਦੋ ਮੰਜ਼ਲੀ ਕੋਠੀ ਤੇ ਗੱਡੀ ਤੇ ਖੇਤੀਬਾੜੀ ਦੇ ਸਾਰੇ ਸੰਦ ਆਪਣੇ ਨੇ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਸ਼ੁੱਧ ਵੈਸ਼ ਨੂੰ ਆ ਜੀ ਮੰਗਾਂ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲ ਐਜੂਕੇਟਡ ਲੜਕੀ ਚਾਹੀਦੀ ਐ ਦਾਸ ਦੀ ਕੋਈ ਮੰਗਨੀ ਐ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨ ਇਹ ਜਾਣਕਾਰੀ ਪਰਵਰਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕਾਰ ਜਨਮ 2001 ਕੱਦ ਮਨ 5 ft 8 inch ਪੜਾਈ ਪਲੱਸ 2 ਤੇ 2 ਸਾਲ ਦਾ ਡਿਪਲੋਮਾ ਹੰਬਰ ਕਾਲਜ ਟ੍ਰਾਂਟੋ ਤੋਂ ਇੰਡੀਆ ਦਾ ਪਤਾ ਲੁਧਿਆਣਾ ਹੈ ਕਾਸਟ ਰਾਮਦਾਸੀ ਆ ਸਿੱਖ ਪਰਿਵਾਰ ਵਿੱਚ ਪਿਤਾ ਟਰੱਕ ਮਕੈਨਿਕ ਨੇ ਮਾਤਾ ਹਾਊਸ ਵਾਈਫ ਨੇ ਕਪੜਾ ਜੁਕੇ ਸਟੱਡੀ ਕਰਦਾ ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ 2 ਸਾਲ ਹੋ ਗਏ ਨੇ ਲੜਕੀ ਨੂੰ ਨੂੰ ਵਰਕ ਪਰਮਿਟ ਤੇ ਹੋਏ ਇਹਨੂੰ ਲੜਕੀ ਕੋਲ ਯੂ ਐਸ ਏ ਦਾ 10 ਸਾਲ ਦਾ ਵੀਜ਼ਾ ਵੀ ਹੈ ਲੜਕੀ ਸੋਹਣੀ ਸੁਨਖੀ ਵਧੀਆ ਘਰ ਪਰਿਵਾਰ ਤੋਂ ਆ ਜੀ ਮੰਗਾ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕਾ ਚਾਹੀ ਮੈਰਜਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਹੈ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 24 ਅਗਸਤ 1990 ਕੱਦ 6 ਫੁੱਟ 3 ਇੰਚ ਕਾਸ ਜਰਸੀ ਗੋਤ ਗਿੱਲ ਪੜਾਈ ਪਲੱਸ 2 ਇੰਡੀਆ ਦਾ ਪਤਾ ਸ੍ਰੀ ਅਮਰਸਿਦ ਸਾਹਿਬ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਪੰਜ ਭੈਣਾਂ ਨੇ ਮੈਰਿਡ ਨੇ ਲੜਕੇ ਨੂੰ 6 ਕਿੱਲੇ ਜ਼ਮੀਨ ਆਉਂਦੀਆਂ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਲੜਕਾ ਕੈਨੇਡਾ ਪੀਆਰ ਹੈ ਜੌਬ ਟਰੱਕ ਡਰਾਈਵਰ ਦੀ ਲੜਕਾ ਥੋੜੇ ਸਮੇਂ ਤੋਂ ਤਲਾਕशुदा ਵੇਖ ਸੂਰਜ ਜੀ ਮੰਗਿਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਜਾਂ ਲ ਸ਼ੁਦਾਵੇ ਲੜਕੀ ਦਾ ਕੱਦ 5 ਫੁੱਟ 5 ਤੋਂ 6 ਫੁੱਟ ਤੱਕ ਹੋਵੇ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮਨ 99 ਕਾਸਟ ਐਸਸੀ ਸਿੱਖ ਗੋਤ ਰੰਗਾਰਾ ਕੱਦ 5 ਫੁੱਟ 5 ਇੰਚ ਪੜਾਈ ਪਲੱਸ 2 ਪਤਾ ਸੰਗਰੂਰ ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ ਮਾਤਾ ਹਾਊਸ ਵਾਈਫ ਨੇ ਦੋ ਭੈਣਾਂ ਮੈਰਿਡ ਨੇ ਇੱਕ ਭੈਣ ਅਨਮੈਰਿਡ ਹੈ ਇੱਕ ਭਰਾ ਅਨਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਜੋ ਲੜਕਾ ਮਲੇਸ਼ੀਆ ਵਿੱਚ ਜੀਸੀਵੀ ਡਰਾਈਵਰ ਹੈ ਮੰਗ ਰਿਹਾ ਨੂੰ ਐਸਸੀ ਸਿੱਖ ਕਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਵਿਆਹ ਸਿੰਪਲ ਚੁੰਮੀ ਚੁੰਨੀ ਚੜਾਵਾ ਕਰਨੇ ਲੜਕੀ ਸੰਗਰੂਰ ਤੇ ਲੁਧਿਆਣਾ ਏਰੀਆ ਤੋਂ ਹੋਵੇ ਮੈਰिज ਮੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਹੈ ਤੁਸੀਂ ਵੀ ਦੇ ਇਸ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨਪ੍ਰੀਤ ਸਿੰਘ ਜਨਮ 1997 ਕਾਸ ਜਰਸੀ ਗੋਤਮਾਨ ਕੱਦ 5 ਫਟ 8 ਇੰਚ ਪੜ੍ਹਾਈ ਵੈਟਰਨਰੀ ਡਾਕਟਰ ਡਿਪਲੋਮਾ ਤਹਿਸੀਲ ਮੋੜ ਜ਼ਿਲ੍ਹਾ ਬਠਿੰਡਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਪ੍ਰਾਇਮੈਰਿਡ ਹੈ ਰਵੀ ਵਿੱਚ ਗਵਰਨਮੈਂਟ ਜੌਬ ਕਰਦਾ ਜ਼ਮੀਨ ਤਿੰਨ ਕਿੱਲੇ ਲੜਕਾ ਸੋਨਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਵਧੀਆ ਕੋਠੀ ਪਾਈ ਆ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਘਰ ਵਾਰਸ ਸੰਭਾਲਣ ਵਾਲੀ ਲੜਕੀ ਚਾਹੀਦੀ ਆ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਦਾਸ ਦੀ ਕੋਈ ਮੰਗ ਨਹੀਂ ਆ ਮੈਰਿਜ ਬੀਰੋ ਵਾਲ ਫੋਨ ਨੰਬਰ ਦਿੱਤੇ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 21200 ਕੱਦ 5 ਫੁੱਟ 6 ਇੰਚ ਕਾਸਟ ਜਰਸੀ ਪੜਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾ ਕੈਨੇਡਾ ਮੈਰਿਡ ਲੜਕੀ ਸੋਹਣੀ ਸੁਨੱਖੀ ਪਤਾ ਲੁਧਿਆਣਾ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ ਲੜਕਾ ਕੈਨੇਡਾ ਜਾਂ ਯੂ ਐਸ اے ਪੀਅਰ ਹੋਵੇ ਲੜਕੇ ਨੂੰ 8 ਤੋਂ 10 ਕਿੱਲੇ ਜ਼ਮੀਨ ਹੋਵੇ ਸਿਰਫ ਜਰਸੀ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਜੀ ਇਹਨਾਂ ਦੇ ਏਰੀਆ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰਨ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 1994 ਕੱਦ 5 ਫੁੱਟ 3 ਇੰਚ ਕਾਸ ਜਰਸੀ ਪੜਾਈ ਬੀਐਸਸੀ ਨਰਸਿੰਗ ਕੈਨੇਡਾ ਤੋਂ ਪੜਾਈ ਡਿਪਲੋਮਾ ਇਨ ਸੋਸ਼ਲ ਸਰਵਿਸ ਵਰਕਰ ਟੋਰਾਂਟੋ ਪਰਿਵਾਰ ਵਿੱਚ ਪਿਤਾ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਪ੍ਰਾ ਇੰਡੀਆ ਵਿੱਚ ਹੈ ਤੇ ਇੱਕ ਪ੍ਰਾ ਕੈਨੇਡਾ ਪੀਆਰ ਹੈ ਇੰਡੀਆ ਦਾ ਪਤਾ ਜਲੰਧਰਾਂ ਲੜਕੀ ਸੋਨੀ ਸਨੱਖੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਕੈਨੇਡਾ ਵਿੱਚ ਵਰਕ ਪਰਮਿਟਦੀ ਹੈ ਮੰਗ ਹਨ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆ ਲੜਕਾ ਚਾਹੀਦਾ ਜੀ ਲੜਕਾ ਕੈਨੇਡਾ ਤੋਂ ਹੀ ਹੋਵੇ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਹਰਦੀਪ ਸਿੰਘ ਜਨਮ ਉਮਰ 25 ਸਾਲ ਕਾਸਟ ਸੈਣੀ ਸੀ ਕੱਦ 5 ਫੁੱਟ 4 ਇੰਚ ਗੋਤ ਪੰਮਾ ਪੜਾਈ 10th ਪਾਸ ਪਤਾ ਪਿੰਡ ਸੈਡਵਾਲ ਖੁਰਦ ਜ਼ਿਲ੍ਹਾ ਗੁਰਦਾਸਪੁਰ ਪਰਿਵਾਰ ਵਿੱਚ ਮਾਤਾ ਪਿਤਾ ਹਨ ਦੋ ਭੈਣਾਂ ਨੇ ਇੱਕ ਮੈਰਿਡ ਹੈ ਇੱਕ ਭੈਣ ਅਨਮੈਰਿਡ ਵੀਐਸਸੀ ਕਰ ਰਹੀ ਹੈ ਲੜਕੇ ਨੂੰ ਇੱਕ ਕਿਲਾ ਜ਼ਮੀਨ ਆਉਂਦੀ ਹੈ ਵਧੀਆ ਘਰ ਪਰਿਵਾਰ ਤੋਂ ਲੜਕਾ ਤੇ ਆਪਣਾ ਪੋਲਟਰੀ ਫਾਰਮ ਆ ਜੌਬ ਲੜਕਾ ਟਰੱਕ ਡਰਾਈਵਰ ਕਰ ਟਰੱਕ ਡਰਾਈਵਰ ਦੀ ਜੌਬ ਕਰਦਾ ਕੋਈ ਨਸ਼ਾਨੀ ਕਰਦਾ ਮੰਗ ਹਨ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਲੜਕੀ ਸਿਲਾਈ ਦਾ ਕੰਮ ਜਾਣਦੀ ਹੋਵੇ ਪਰਿਵਾਰ ਵੱਲੋਂ ਦਾਸ ਮੈੜਾ ਜ਼ੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਪੀਆਰ ਅਨਮੈਰ ਲੜਕਾ ਨਾਮ ਬਰਮਾ ਜਨਮ 5 ਤੈਨੂੰ 1998 ਜਨਮ ਦਾ ਟਾਈਮ 6:35 ਪੀਐਮ ਜਨਮ ਸਥਾਨ ਲੁਧਿਆਣਾ ਕੱਦ 6 ਫੁੱਟ ਕਾਸ ਜਰਨਲ ਮੈਡਰਾਸਪੁੱਤ ਸਵਰਣਕਰ ਗੋਤ ਕੜਵਲ ਪੜਾਈ ਸੌਫਟਵੇਅਰ ਇੰਜੀਨੀਅਰਿੰਗ ਟੈਕਨੀਸ਼ੀਅਨ ਸੈਲਰੀ 27 ਲੱਖ ਸਾਲ ਦੀ ਪਤਾ ਲੁਧਿਆਣਾ ਲੁਧਿਆਣਾ ਵਿੱਚ ਆਪਣੀ ਵਧੀਆ ਕੋਠੀ ਹੈ ਪਰਿਵਾਰ ਵਿੱਚ ਪਿਤਾ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਨਮੈਰਡਾ ਕੈਨੇਡਾ ਪੀਆਰ ਹੈ ਲੜਕਾ ਸੋਹਣਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਖਾਨਦਾਨੀ ਘਰ ਪਰਿਵਾਰ ਤੋਂ ਵਧੀਆ ਆਮਦਨ ਮੰਗ ਹਨ ਨੂੰ ਵਧੀਆ ਖਾਨਦਾਨ ਕੱਟ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 3 ਤੋਂ 11 ਤੱਕ ਉਹ ਵੀ ਬੀਐਸਸੀ ਨਰਸਿੰਗ ਬੀਏ ਬੀਐਡ ਬੀਟੱਕ ਵਾਲੀ ਲੜਕੀ ਨੂੰ ਪਹਿਲ ਹੈ ਮੈਰਿਜ ਜ਼ੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਜੱਸਲ ਜਨਮ 24 12 1993 ਕੱਦ 5 ਫੁੱਟ 6 ਜੀ ਕਾਸਟ ਐਸਸੀ ਗੋਤ ਜੱਸਲ ਤੇ ਚੋਹਾਨ ਪੜਾਈ ਪਲੱਸ 2 ਪਤਾ ਹੁਸ਼ਿਆਰਪੁਰਾ ਪਰਿਵਾਰ ਵਿੱਚ ਪਿਤਾ ਦੀ ਐਗਰੀਕਲਚਰ ਦੀ ਵਰਕਸ਼ਾਪ ਆ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਹੈ ਲੜਕਾ ਸੁਣਾ ਸੁਨੱਖਾ ਨਸ਼ੇ ਤੋਂ ਰਹਿਤ ਵਧੀਆ ਘ ਜਿਲੰਦਰ ਸੌਰੀ ਜੀ ਹੁਣ ਪਲੰਬਰ ਦਾ ਕੰਮ ਕਰਦਾ ਹੁਣ ਯੂਰਪ ਕੰਟਰੀ ਦੇ ਪੇਪਰ ਲਾਇਨ ਲੜਕੇ ਦੇ ਦੋ ਸਾਲ ਦੋ ਪਲਾਟ ਨੇ ਵਧੀਆ ਆਪਣਾ ਘਰ ਹੈ ਮੰਗ ਰਹੇ ਹੁਣ ਵਧੀਆ ਪਰਿਵਾਰ ਤੋਂ ਪਲੱਸ 2 ਪੜ੍ਹਾਈ ਵਾਲੀ ਐਸੀ ਕਾਸਲੀ ਲੜਕੀ ਚਾਹੀਦੀ ਹੈ 10 ਦੀ ਕੋਈ ਮੰਗ ਨਹੀਂ ਮੈਰਿਜ ਜ਼ੀਰੋ ਵਾਲੇ ਪਰਿਵਾਰ ਨੂੰ ਕੋ ਨਾਗਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 24/8/1995 ਕੱਦ 5 ਫੁੱਟ 9 ਇੰਚ ਕਾਸ ਰਾਮਦਾਸ ਜੀ ਅਸੀਂ ਗੋਤ ਕਹਿਰੇ ਪੜਾਈ 10th ਕਲਾਸ S.V.C 90% ਨੰਬਰ ਨੇ ਆਰਮੀ ਸਕੂਲ ਤੋਂ B.C.A ਗੁਰੂ ਨਾਨਕ ਦੇਵ ਕਾਲਜ ਦੁਰਾਹੇ ਤੋਂ ਇੰਡੀਆ ਦਾ ਪਤਾ ਤਹਿਸੀਲ ਪੈਲ ਜ਼ਿਲ੍ਹਾ ਲੁਧਿਆਣਾ ਹੈ ਪਰਿਵਾਰ ਵਿੱਚ ਪਿਤਾ ਰਮੀਚ ਰਿਟਾਇਰ ਨੇ ਹੁਣ S.P.S ਹਸਪਤਾਲ ਵਿੱਚ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਅਨਮੈਰਿਡ ਹੈ ਕੈਨੇਡਾ ਬ੍ਰੈਮਟਨ ਵਰਕ ਪਰਮਿਟ ਤੇ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਹੈ ਲੜਕਾ ਕੈਨੇਡਾ ਬ੍ਰੈਮਟਨ ਵਰਕ ਪਰਮਿਟ ਤੇ ਨਰਨ ਵਧੀਆ ਰਾਮਦਾਸੀ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਇੰਡੀਆ ਤੋਂ ਹੀ ਹੋਵੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਮੈਰिज ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੀਰੇ ਸਨਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 13/1995 ਕੱਦ 5 ਫੁੱਟ 8 ਇੰਚ ਕਾਸਟ ਜਰਸੀ ਗੋਦਤਾ ਲੀਵਲ ਪਤਾ ਮਲੋਟ ਪੜਾਈ ਪਲੱਸ 2 ਜ਼ਮੀਨ 2 ਕਿੱਲੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ ਇਹ ਲੜਕਾ ਸੁਣਾ ਸੁਨੇਖਾ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਹੈ ਜੌਬ ਲੜਕਾ ਇੰਡੀਆ ਐਨਵੀ ਵਿੱਚ ਗਵਰਨਮੈਂਟ ਜੌਬ ਕਰਦਾ ਹੈ ਮੰਗ ਕਰਾ ਨੂੰ ਵਧੀਆ ਪਰਿਵਾਰ ਤੋਂ ਘਰਵਾਲ ਸਮਾਨਣ ਵਾਲੀ ਲੜਕੀ ਚਾਹੀਦੀ ਹੈ ਇਹਨਾਂ ਦੇ ਏਰੀਏ ਦੇ 60 ਕਿਲੋਮੀਟਰ ਤੱਕ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਮੈਰਿਜ ਵੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰ 1 फुट 4 ਇੰਚ ਕਾਸ ਜਰਸੀ ਗੋਤਵਿਰਕ ਪਤਾ ਕਰਨਾਲ ਪੜਾਈ ਮਾਸਟਰ ਡਿਗਰੀ ਇਨ ਬਾਇਓਟੈਕਨੋਲੋਜੀ ਫ্রম ਥਾਪਰ ਯੂਨੀਵਰਸਿਟੀ ਪਟਿਆਲਾ ਇੰਡੀਆ ਤੋਂ ਪੀ ਐਚ ਡੀ ਇਨ ਨਿਊਰੋਸੈਂਸ ਫ্রম ਜੂਐਨਐਸ ਡਬਲਯੂ ਯੂਨੀਵਰਸਿਟੀ ਸਿਡਨੀ ਆਸਟ੍ਰੇਲੀਆ ਤੋਂ ਰਿਸਿਵਡ ਇਨ ਮਲਟੀਪਲ ਸਕਾਲਰਸ਼ਿਪ ਐਂਡ ਅਵਾਰਡਸ ਡਿਊਰਿੰਗ ਪੀ ਐਚ ਡੀ ਡਿਗਰੀ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਅਨਮੈਰਿਡ ਹੈ ਲੜਕੀ ਸੋਹਣੀ ਸੁਨੱਖੀ ਵਧੀਆ ਘਰ ਪਰਿਵਾਰ ਤੋਂ ਆ ਜੌਬ ਪੋਸਟ ਡਾਕਟਰਲ ਸੈਂਟ ਸਾਇੰਸਿਸਟ ਸਾਇੰਟਿਸਟ ਇਨ ਕੰਪੈਗਨ ਯੂਨੀਵਰਸਿਟੀ ਡੈਨਮਾਰਕ ਲੜਕੀ ਡੈਨਮਾਰਕ ਸਟੀ ਵਿੱਚ ਰਹਿੰਦੀ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵੈਲ ਜੈ ਵੈਲ ਸੈਟਲ ਲੜਕਾ ਚਾਹੀਦਾ ਲੜਕਾ ਸਿਰਫ ਯੂਰਪ ਕੰਟਰੀ ਤੋਂ ਹੋਵੇ ਜਿਵੇਂ ਡੈਨਮਾਰਕ ਜਰਮਨੀ ਨਾਰਵੇ ਏਡਲੀ ਸਵੀਡਨ ਆਦ ਕੰਟਰੀ ਤੋਂ ਹੋਵੇ ਇਹਨਾਂ ਨੂੰ ਕੇਵਲ ਯੂਰਪ ਕੰਟਰੀ ਦੇ ਮੈਰिज ਵੀਰੋ ਵਾਲੇ ਸੰਪਰਕ ਕਰ ਸਕਦੇ ਨੇ ਇੰਡੀਆ ਦੇ ਮੈਰिज ਵੀਰੋ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਦੀ ਫੋਨ ਨੰਬਰ ਦਿੱਤੀ ਹੈ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2001 ਕਾਸਟ ਜਰਸੀ ਕਦਮਨ ਫਰਦਾਸ ਸਿੰਘ ਗੋਤ ਬ੍ਰੈਡ ਪੜਾਈ ਬੀਏ ਜ਼ਮੀਨ 3 ਕਿੱਲੇ ਇੰਡੀਆ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਨੇ ਇੱਕ ਭੈਣ ਕੈਨੇਡਾ ਪੀਅਰ ਆ ਅਨਮੈਰਿਡ ਐ ਇੱਕ ਭੈਣ ਮੈਰਿਡ ਹੈ ਲੜਕਾ ਵੀ ਕੈਨੇਡਾ ਜਾ ਕੇ ਆਇਆ ਹੈ ਲੜਕੇ ਕੋਲ ਕੈਨੇਡਾ ਦਾ ਮਲਟੀਪਲ ਵੀਜ਼ਾ ਲੜਕਾ ਸੋਨਾ ਸੁਨੱਖਾ ਨਸ਼ੇ ਤੋਂ ਰਹਿਤ ਹੈ ਵਧੀਆ ਘਰ ਪਰਿਵਾਰ ਤੋਂ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਕੈਨੇਡਾ ਪੀਆਰ ਲੜਕੀ ਚਾਹੀਦੀ ਹੈ ਜੋ ਲੜਕੇ ਨੂੰ ਭਾਵੇਂ ਪੱਕੀ ਮੈਰਿਜ ਰਹੀ ਭਾਵੇਂ ਕੰਟਰੈਕਟ ਮੈਰਿਜ ਰਹੀ ਬਾਹਰ ਲੈ ਜਾ ਸਕੇ ਸਕੇ ਭੈਣ ਭਰਾ ਦਾ ਰਿਸ਼ਤਾ ਚਾਹੀਦਾ ਜੀ ਇਹਨਾਂ ਨੂੰ ਜੇਕਰ ਲੜਕੀ ਦਾ ਭਰਾ ਪੀਆਰ ਨਹੀਂ ਹੋਵੇਗਾ ਤਾਂ ਜੋ ਲੜਕੇ ਦੀ ਭੈਣ ਕੈਨੇਡਾ ਪੀਆਰ ਹੈ ਉਸ ਨੂੰ ਮੈਰਿਜ ਕਰਵਾ ਕੇ ਬਾਹਰ ਨਾਲ ਲੈ ਜਾਵੇਗੀ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਫੋਨ ਨੰਬਰ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਕੌਰ ਜਨਮ 12/1/99 ਕੱਦ 5 ਫੁੱਟ 2 ਇੰਚ ਕਾਸ ਜਰਸੀ ਗੋਥ ਬਰਾੜ ਪੜਾਈ ਪਲੱਸ 2 ਮੈਡੀਕਲ ਕੈਮੀਕਲ ਲੈਬ ਟੈਕਨੀਸ਼ੀਅਨ ਦੁਰਮ ਕਾਲਜ ਉਸਵਾ অন্ਟਾਰੀਓ ਕੈਨੇਡਾ ਤੋਂ ਇੰਡੀਆ ਦਾ ਪਤਾ ਮੋਗਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਮੈਰਿਡ ਇੱਕ ਭਰਾ ਅਨਮੈਰਿਡ ਹੈ ਕੈਨੇਡਾ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਲੜਕੀ ਸੋਹਣੀ ਸੁਨੱਕੀ ਵਧੀਆ ਘਰ ਪਰਿਵਾਰ ਤੋਂ ਆ ਲੜਕੀ ਕੈਨੇਡਾ ਪੀਆਰ ਹੈ ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ ਜੀ ਲੜਕਾ ਕੈਨੇਡਾ ਪੀਆਰ ਹੋਵੇ ਭਾਵੇਂ ਵਰਕ ਪਰਮਿਟ ਤੇ ਜਾਂ ਸਟੱਡੀ ਵੀਜ਼ ਕੀ ਮੈਰिज ਰਾਹੀ ਸਕੇ ਭੈਣ ਭਰਾ ਨੂੰ ਪਹਿਲਾ ਜੀ ਮੈਰिज ਵਿਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਾਂ ਜੀ ਫੋਨ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1991 ਕਾਲਜ ਜਰਸੀ ਕਦਪਨਪੁਰ 9 ਇੰਚ ਪੜਾਈ ਹੋਟਲ ਮੈਨੇਜਮੈਂਟ ਇੰਡੀਆ ਦਾ ਪਤਾ ਫਤੇਗੜ ਸਾਹਿਬ ਲੜਕਾ ਸੋਨਾ ਸੁਨੱਖਾ ਨਿਸ਼ਚਿਤ ਰਹਿਤ ਵਧੀਆ ਘਰ ਪਰਿਵਾਰ ਤੋਂ ਆ ਲੜਕਾ ਜੁਐਸਏ ਵਿੱਚ ਵਰਕ ਪਰਮਿਟ ਤੇ ਮੰਗ ਰਣਾ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਅਮਰੀਕਾ ਤੋਂ ਲੜਕੀ ਨੂੰ ਪਹਿਲੇ ਭਾਵੇਂ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਮੈਰਿਜ ਬੀਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਆ ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਅਮਰਤਾਰੀ ਲੜਕਾ ਉਮਰ 35 ਸਾਲ ਕੱਦ 5 ਫੁੱਟ 10 ਇੰਚ ਕਾਸ ਰਾਮਦਾਸੀ ਅਸੀਂ ਇੱਕ ਪਤਾ ਜਲੰਧਰ ਪੜਾਈ ਬੀ ਐਸ ਸੀ ਪਰਿਵਾਰ ਵਿੱਚ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਪ੍ਰਾ ਮੈਰਿਡ ਹੈ ਆਈਟੀ ਸੈਕਟਰ ਵਿੱਚ ਜੋਬ ਕਰਦਾ ਲੜਕਾ ਸੋਨਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਆ ਜੋਬ ਆਪਣਾ ਬਿਜ਼ਨਸ ਆ ਮੰਗ ਇਹਨਾਂ ਨੂੰ ਵਧੀਆ ਸਿੱਖਿਅਤ ਸਨੂ ਪਰਿਵਾਰ ਤੋਂ ਬੈਲ ਐਜੂਕੇਟ ਲੜਕੀ ਚਾਹੀਦੀ ਹੈ ਲੜਕੀ ਦਾ ਮਤ ਛੱਕਿਆ ਹੋਵੇ ਤਾਂ ਵੀ ਨਾ ਛੱਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਨੇ ਰਾਮਦਾਸੀ ਅਸੀਂ ਕਾਸ ਨੂੰ ਪਹਿਲਾਂ ਬਾਕੀ ਹੋਰ ਸਿੱਕਾਸ ਦੇ ਵੀ ਸੰਪਰਕ ਕਰ ਸਕਦੇ ਨੇ ਮੈਰ ਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਦਸੰਬਰ 1998 ਕੱਦ 5 ਫੁਰਦਾ 6 ਇੰਚ ਕਾਸ ਜਰਸੀਕ ਪੜਾਈ ਸੀ ਵਿਲ ਇੰਜੀਨੀਅਰ ਦੀ ਡਿਗਰੀ ਜੋਬ ਸਿਵਲ ਇੰਜੀਨੀਅਰ ਦੀ ਕੈਲਗਰੀ ਕੈਨੇਡਾ ਵਿੱਚ ਲੜਕਾ ਕੈਨੇਡਾ ਪੀਆਰ ਆ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਪਿਤਾ ਗਵਰਨਮੈਂਟ ਜੋਬ ਕਰਦੇ ਨੇ ਕੋਈ ਭੈਣ ਭਰਾ ਨਹੀਂ ਇਕੱਲਾ ਲੜਕਾ ਲੜਕੇ ਨੂੰ 15 ਕਿੱਲੇ ਜ਼ਮੀਨ ਆਉਂਦੀ ਹੈ ਪਤਾ ਬਠਿੰਡਾ ਸਿਟੀ ਲੜਕਾ ਸੋਹਣਾ ਸੁਨੱਖਾ ਵਧੀਆ ਘਰ ਪਰਿਵਾਰ ਤੋਂ ਮੰਗ ਇਹਨਾਂ ਨੂੰ ਵਧੀਆ ਜਰਸੀਕ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ ਲੜਕੇ ਨਾਲੋਂ ਛੋਟੀ ਹੋਵੇ ਲੜਕੀ ਕੈਨੇ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਰਸ਼ਦੀਪ ਸਿੰਘ ਜਨਮ 7/1/2003 ਕੱਦ 6 ਫੁੱਟ ਗੋਤ ਬਰਾੜਾ ਕਾਸ ਜਰਸੀ ਪੜ੍ਹਾਈ ਪਲੱਸ 2 ਚ 91% ਨੰਬਰ ਤੇ ਸਪੈਸ਼ਲ ਬੀ ਐਸ ٹی ਸੀ ਟੀਚਰ ਦਾ ਕੋਰਸ ਅੰਦ ਵਿਦਿਆਲੇ ਸ੍ਰੀ ਗੰਗਾ ਨਗਰ ਤੋਂ ਪਿਤਾ ਕੁਲਵਿੰਦਰ ਸਿੰਘ ਬਿਜ਼ਨਸਮੈਨ ਨੇ ਦਾਦਾ ਗੌਰਮੈਂਟ ਟੀਚਰ ਜੌਬ ਤੋਂ ਰਿਟਾਇਰ ਨੇ ਇੱਕ ਅੱਲਾ ਲੜਕਾ ਕੋਈ ਭੈਣ ਪ੍ਰਾਨੀਆਂ ਲੜਕੇ ਨੂੰ ਅਨਮਾਨਗੜ ਰੋਡ ਉੱਪਰ 13 ਕਿੱਲੇ ਜ਼ਮੀਨ ਆਉਂਦੀ ਹੈ ਮੇਨ ਬਾਜ਼ਾਰ ਵਿੱਚ ਤਿੰਨ ਦੁਕਾਨਾਂ ਇੱਕ ਕੋਠੀ ਇੱਕ ਪਲਾਟ ਹੈ ਪਤਾ ਸ਼ਾਦੁਲ ਸ਼ਹਿਰ ਮਟੀਲੀ ਮੰਡੀ ਸ਼ੀਲਾ ਜ਼ਿਲ੍ਹਾ ਗੰਗ ਸ੍ਰੀ ਗੰਗਾਨਗਰ ਅਬੋਹਰ ਨਾਨਕੇ ਦਾ ਪਤਾ ਬਾਗਸਰੀ ਮੁਖਸਰ ਸਾਹਿਬ ਗੋਤਮਾਨ ਲੜਕਾ ਸੋਨਾ ਸੁਨੱਖਾ ਜੀ ਸਾਰਾ ਪਰਿਵਾਰ ਆਦਾਸ ਮਾਮੀਆਂ ਲੜਕੇ ਦੀ ਫੋਟੋ ਦਿੱਤੀ ਗਈ ਹੈ ਤੁਸੀਂ ਦੇਖ ਸਕਦੇ ਹੋ ਮੰਗ ਹੈ ਉਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਦੀ ਉਮਰ 22 ਤੋਂ 26 ਸਾਲ ਤੱਕ ਹੋਵੇ ਲੜਕੀ ਕਿਸੇ ਵੀ ਗਵਰਨਮੈਂਟ ਜੌਬ ਤੇ ਹੋਵੇ ਜਿਵੇਂ ਐਲਡੀਸੀ ਜੂਡੀਸੀ ਕਲਰਕ ਜਾਂ ਗ੍ਰਾਮ ਸੇਵਕ ਟੀਚਰ ਜਾਂ ਨਰਸ ਹੋਵੇ ਲੜਕੀ ਫਾਜ਼ਿਲਕਾ ਸ੍ਰੀ ਮਕਸਦਰ ਸਾਹਿਬ ਮਲੋਟ ਅਵੋਹਰ ਗਿਦੜਵਾਹ ਸ੍ਰੀ ਗੰਗानगर ਹਨੂਮਾਨਗੜ ਕਰਨਪੁਰ ਪਦਮਪੁਰ ਵਿਜੇਨਗਰ ਬ੍ਰਾਮ ਸਿੰਘਪੁਰ ਸੰਗਰੀਏ ਰਾਜ ਸਿੰਘ ਨਗਰ ਕੇਸਰੀ ਸਿੰਘਪੁਰ ਤੋਂ ਜਰਸੀਕ ਪਰਿਵਾਰ ਤੋਂ ਹੋਵੇ ਕੋਈ ਦਾਸ ਦੀ ਮੰਗ ਨਹੀਂ ਪਰਿਵਾਰ ਵੱਲੋਂ ਫ ਏ ਸੰਜੀ ਅੱਜ ਦੇ ਕੁਝ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਉੱਪਰ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਦ ਕੰਮ ਪੈਣ ਪ੍ਰਾ ਪੜ੍ਹਾਈ ਪਤਾ ਮੰਗ ਐਡ ਪੋਲੀ ਆਪਣੀਏ ਸਾਰੀ ਜਾਣਕਾਰੀ ਸਾਨੂੰ ਭੇਜ ਸਕਦੇ ਹੋ ਜੀ ਐਡ ਦੀ ਫੀਸ ਇੱਕ ਵਾਰ ਤੇ ਬਹੁਤ ਹੀ ਘੱਟ ਲੀ ਜਾਂਦੀ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ ਐਡ ਨੂੰ ਕੁਝ ਸਮੇਂ ਬਾਅਦ ਬਾਰ ਬਾਰ ਲਗਾਇਆ ਜਾਂਦਾ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ ਜਦ ਤੱਕ ਲਈ ਧੰਨਵਾਦ